ਅਕਾਲੀ ਦਲ ਤੇ ਕਾਂਗਰਸ ਦਾ ਹੋਵੇਗਾ ਗੱਠਜੋੜ, ਵੱਡੇ ਆਗੂ ਦੀ ਹੋਈ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ, ਬਦਲ ਗਏ ਵੀਹ ਸੌ ਸਤਾਈ ਦੇ ਸਿਆਸੀ ਸਮੀਕਰਨ। ਕੀ ਹੈ ਪੂਰਾ ਮਾਜਰਾ? ਕਿਹੜੇ ਵੱਡੇ ਆਗੂ ਨੇ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਹੈ? ਅਕਾਲੀ ਦਲ ਦੇ ਕਿਹੜੇ ਵੱਡੇ ਆਗੂ ਦੀ ਮੁਲਾਕਾਤ ਹੋਈ ਹੈ ਰਾਹੁਲ ਗਾਂਧੀ ਦੇ ਨਾਲ? ਇਸ ਨੂੰ ਲੈ ਕੇ ਵੱਡੀ ਤੇ ਅਹਿਮ ਜਾਣਕਾਰੀ ਆ ਰਹੀ ਹੈ ਕਿ ਵਾਕਈ ਗੱਠਜੋੜ ਹੋਣ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਉੱਠੀਆਂ ਨੇ, ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ। ਇਹ ਪਹਿਲੀ ਵਾਰ ਨਹੀਂ, ਇਹ ਦੂਜੀ ਵਾਰ ਹੋਇਆ ਜਦੋਂ ਇਸ ਤਰ੍ਹਾਂ ਦੀ ਗੱਲ ਉੱਠੀ ਹੈ ਤੇ ਇੱਕੋ ਆਗੂ ਤੇ ਇਲਜ਼ਾਮ ਲੱਗੇ ਨੇ ਕਿ ਉਹ ਗੱਠਜੋੜ ਕਰਾ ਰਿਹਾ ਹੈ। ਕੀ ਹੈ ਪੂਰਾ ਮਾਜਰਾ? ਕੀ ਵਾਕਈ ਕਾਂਗਰਸ ਤੇ ਅਕਾਲੀ ਦਲ ਇਕੱਠੇ ਹੋ ਕੇ ਵੀਹ ਸੌ ਸਤਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਲੜਨ ਜਾ ਰਹੇ ਨੇ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਕੀ ਪੰਜਾਬ ਦੇ ਵਿੱਚ ਸਿਆਸੀ ਦ੍ਰਿਸ਼ ਬਿਲਕੁਲ ਬਦਲਣ ਵਾਲਾ? ਕੀ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਇੱਕ ਸੌ ਅੱਸੀ ਡਿਗਰੀ ਦੇ ਕੋਣ ਤੇ ਘੁੰਮਣ ਜਾ ਰਹੀ ਹੈ? ਕੀ ਹੋਣ ਜਾ ਰਿਹਾ ਹੈ? ਕਿ ਵਾਕਈ ਕਾਂਗਰਸ ਤੇ ਅਕਾਲੀ ਦਲ ਬਾਹਾਂ 'ਚ ਬਾਹਾਂ ਪਾ ਕੇ ਇਕੱਠੇ ਪੰਜਾਬ 'ਚ ਵੋਟਾਂ ਮੰਗਦੇ ਨਜ਼ਰ ਆਉਣਗੇ? ਇਹ ਸੰਭਾਵਨਾ ਕਿਉਂ ਬਣੀ ਹੈ? ਦਰਅਸਲ ਇੱਕ ਵੱਡੇ ਤੇ ਸੀਨੀਅਰ ਆਗੂ ਦੀ ਮੁਲਾਕਾਤ ਹੋਈ ਹੈ ਰਾਹੁਲ ਗਾਂਧੀ ਦੇ ਨਾਲ, ਜਿਸ ਤੋਂ ਬਾਅਦ ਇਸ ਗੱਲ ਨੂੰ ਨੇ ਤੂਲ ਫੜੀ ਹੈ। ਉਹ ਕਿਹੜਾ ਆਗੂ ਆ, ਉਹਦੇ ਬਾਰੇ ਵੀ ਦੱਸ ਦਿੰਨੇ ਆ। ਦਰਅਸਲ ਬੀਤੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਸਿਆਸੀ ਉਥਲ-ਪੁਥਲ ਦਾ ਦੌਰ ਜਾਰੀ ਹੈ, ਪਰ ਇਸੇ ਵਿਚਕਾਰ ਇੱਕ ਅਹਿਮ ਖਬਰ ਨਿਕਲੀ ਕਿ ਅਕਾਲੀ ਦਲ ਤੇ ਕਾਂਗਰਸ ਗੱਠਜੋੜ ਕਰਨ ਜਾ ਰਹੇ ਨੇ, ਕਿਉਂਕਿ ਉਹਨਾਂ ਦਾ ਗੱਠਜੋੜ ਕਰਨ ਦਾ ਕਾਰਨ ਇਹ ਹੈ ਕਿ ਭਾਜਪਾ ਦੇ ਨਾਲ ਅਕਾਲੀ ਦਲ ਦੀ ਦਾਲ ਨਹੀਂ ਗਲੀ ਤੇ ਇਸ ਕਰਕੇ ਭਾਜਪਾ ਜਿਹੜੀ ਹੈ ਉਹ ਤੋਂ ਦੂਰੀ ਬਣ ਗਈ ਹੈ ਤੇ ਹੁਣ ਜਿਹੜਾ ਉਹ ਕਾਂਗਰਸ ਦੇ ਨਾਲ ਗੱਠਜੋੜ ਕੀਤਾ ਜਾ ਰਿਹਾ ਹੈ। ਦਰਅਸਲ ਇਹ ਇਲਜ਼ਾਮ ਕਿਸੇ ਹੋਰ ਨੇ ਨਹੀਂ ਲਾਏ, ਇਹ ਕਿਸੇ ਸਮੇਂ ਸੁਖਬੀਰ ਬਾਦਲ ਦੇ ਬਹੁਤ ਕਰੀਬੀਆਂ ਦੇ ਵਿੱਚੋਂ ਇੱਕ ਗਿਣੇ ਜਾਂਦੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂਆਂ ਨੇ ਲਾਏ ਨੇ। ਉਹਨਾਂ ਦੇ ਵਿੱਚ ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ ਵਰਗੇ ਲੋਕ ਸ਼ਾਮਲ ਨੇ। ਇਸ ਲੋਕ ਅੱਜਕੱਲ੍ਹ ਭਾਜਪਾ ਦੇ ਨੇੜੇ ਨੇ, ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਭਾਜਪਾ ਦੇ ਵਿੱਚ ਹੀ ਨੇਗੇ ਤੇ ਇਹਨਾਂ ਨੇ ਇਲਜ਼ਾਮ ਲਾਏ ਨੇ। ਦਰਸ ਦਰਅਸਲ ਜਿਹੜੇ ਸਰਨਾ ਭਰਾ ਨੇ, ਉਹਨਾਂ ਦੀਆਂ ਗਤੀਵਿਧੀਆਂ ਨੇ ਇਸ ਪਾਸੇ ਸ਼ੱਕ ਕੀਤਾ ਹੈ, ਇਸ ਪਾਸੇ ਵੱਲ ਸ਼ੱਕ ਮੋੜਿਆ ਹੈ, ਇਸ ਪਾਸੇ ਨੂੰ ਜਿਹੜਾ ਉਹ ਇਹ ਗੱਲ ਤੋਰਨ ਦੇ ਲਈ ਲੋਕਾਂ ਨੂੰ ਮਜਬੂਰ ਕੀਤਾ ਜਾਂ ਇਹਨੂੰ ਸਿਆਸੀ ਰੰਗਤ ਦਿੱਤੀ ਜਾ ਰਹੀ ਹੈ, ਇੱਕ ਅਲੱਗ ਗੱਲ ਹੈ। ਦਰਅਸਲ ਹਰਵਿੰਦਰ ਸਿੰਘ ਸਰਨਾ ਜਿਹੜੇ ਆ, ਉਹਨਾਂ ਦੀ ਮੁਲਾਕਾਤ ਹੋਈ ਰਾਹੁਲ ਗਾਂਧੀ ਦੇ ਨਾਲ। ਰਾਹੁਲ ਗਾਂਧੀ ਦੇ ਨਾਲ ਉਸ ਮੁਲਾਕਾਤ ਤੋਂ ਬਾਅਦ ਇਹ ਚਰਚਾ ਚੱਲੀ। ਹਰਵਿੰਦਰ ਸਿੰਘ ਸਰਨਾ ਦੇ ਉੱਤੇ ਕਿਹਾ ਜਾ ਰਿਹਾ ਕਿ ਹਰਵਿੰਦਰ ਸਿੰਘ ਸਰਨਾ ਦੇ ਰਾਹੀਂ ਕਾਂਗਰਸ ਨਾਲ ਗੱਠਜੋੜ ਦੀ ਕੋਸ਼ਿਸ਼ 'ਚ ਅਕਾਲੀ ਦਲ ਜੁਟਿਆ ਹੋਇਆ ਹੈ। ਇਹ ਗੱਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋਵੇਂ ਆਗੂ ਜਗਦੀਪ ਜਗਦੀਪ ਸਿੰਘ ਕਾਹਲੋਂ ਤੇ ਹਰਮੀਤ ਕਾਲਕਾ ਨੇ ਕਹੀ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਕੋਈ ਛੋਟੀ ਗੱਲ ਨਹੀਂ ਕਿ ਉਹਨਾਂ ਨੇ ਇੱਕ ਪੂਰੀ ਦੀ ਪੂਰੀ ਪ੍ਰੈਸ ਕਾਨਫਰੰਸ ਇਸ ਗੱਲ ਤੇ ਖੜਕਾਈ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਹਰਵਿੰਦਰ ਸਿੰਘ ਸਰਨਾ ਵੱਲੋਂ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਤੇ ਕਾਂਗਰਸੀ ਆਗੂ ਰਾਹੁਲ ਗਾਂਧੀ ਦੇ ਨਾਲ ਕੀਤੀ ਗਈ ਮੁਲਾਕਾਤ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਬੰਧਕਾਂ ਨੇ ਸਰਨਾ ਭਰਾਵਾਂ ਤੇ ਸੁਖਬੀਰ ਬਾਦਲ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਦਿੱਲੀ 'ਚ ਪ੍ਰੈਸ ਕਾਨਫਰੰਸ ਕਰਦਿਆਂ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਕਾਹਲੋਂ ਨੇ ਦਾਅਵਾ ਕੀਤਾ ਕਿ ਇੰਜ ਪ੍ਰਤੀਤ ਹੁੰਦਾ ਹੈ ਕਿ ਪੰਜਾਬ ਵਿੱਚ ਭਾਜਪਾ ਨਾਲ ਗੱਠਜੋੜ ਦੀ ਗੱਲ ਸਿਰੇ ਨਾ ਚੜ੍ਹਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਹਰਵਿੰਦਰ ਸਿੰਘ ਸਰਨਾ ਨੂੰ ਗੱਠਜੋੜ ਦੀ ਗੱਲ ਕਰਨ ਵਾਸਤੇ ਰਾਹੁਲ ਗਾਂਧੀ ਕੋਲ ਭੇਜਿਆ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਹਰਵਿੰਦਰ ਸਰਨਾ ਉਹਨਾਂ ਦੇ ਕਹਿਣ ਤੇ ਰਾਹੁਲ ਗਾਂਧੀ ਨੂੰ ਮਿਲਣ ਗਏ ਸੀ ਜਾਂ ਨਹੀਂ। ਉਹਨਾਂ ਕਿਹਾ ਕਿ ਅਸੀਂ ਅਕਾਲ ਤਖਤ ਨੂੰ ਤੋਂ ਨੂੰ ਮੰਗ ਕਰਦੇ ਹਾਂ ਕਿ ਇਸ ਘਟਨਾ ਦੀ ਗੰਭੀਰਤਾ ਦੇ ਮੱਦੇਨਜ਼ਰ ਸਰਨਾ ਭਰਾਵਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇੱਥੇ ਦੱਸਣਯੋਗ ਹੈ ਕਿ ਦਿੱਲੀ ਕਾਂਗਰਸ ਨੇ ਇਸ ਮੁਲਾਕਾਤ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਪੋਸਟ ਕੀਤੀਆਂ। ਹਰਵਿੰਦਰ ਸਿੰਘ ਸਰਨਾ ਨੇ ਰਾਹੁਲ ਗਾਂਧੀ ਨੂੰ ਅਪੀਲ ਕੀਤੀ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰਿਆਂ ਵਿੱਚ ਹੋ ਰਹੀਆਂ ਭਾਰੀ ਬੇਨਿਯਮੀਆਂ ਤੇ ਭ੍ਰਿਸ਼ਟਾਚਾਰ ਦੀ ਸਦਨ ਦੇ ਵਿੱਚ ਗੱਲ ਚੁੱਕਣ। ਹੁਣ ਮਾਮਲਾ ਇਹ ਹੈ ਬੜੀ ਸਪਸ਼ਟਤਾ ਦੇ ਨਾਲ, ਇਸ ਤੋਂ ਪਹਿਲਾਂ ਕਰਨੈਲ ਸਿੰਘ ਪੀਰ ਮੁਹੰਮਦ ਵੀ ਅਜਿਹੀਆਂ ਗੱਲਾਂ ਕਹਿ ਚੁੱਕੇ ਨੇ। ਉਹਨਾਂ ਨੇ ਦਾਅਵਾ ਕੀਤਾ ਸੀ ਕਿ ਕਾਂਗਰਸ ਦੇ ਨਾਲ ਗੱਠਜੋੜ ਕਰਨ ਦੇ ਲਈ ਸਰਨਾ ਬ੍ਰਦਰਸ, ਸਰਨਾ ਭਰਾ ਜਿਹੜੇ ਆ ਉਹ ਅਹਿਮ ਭੂਮਿਕਾ ਨਿਭਾ ਰਹੇ ਨੇ। ਮੈਨੂੰ ਲੱਗਦਾ ਇੰਜ ਹੈ ਕਿ ਇਹ ਸਾਰੇ ਮਾਮਲੇ ਨੂੰ ਇਸ ਕਰਕੇ ਵੀ ਗੱਠਜੋੜ ਵਾਲੇ ਪਾਸੇ ਦੇਖੋ, ਸਿਆਸਤਦਾਨ ਹਮੇਸ਼ਾ ਮੁਲਾਕਾਤਾਂ ਕਰਦੇ ਨੇ। ਸੁਖਦੇਵ ਸਿੰਘ ਢੀਂਡਸਾ ਬਹੁਤ ਵੱਡੇ ਕੱਦ ਦੇ ਸਿਆਸੀ ਆਗੂ ਸੀ। ਉਹਨਾਂ ਨੇ ਦਿੱਲੀ ਦੇ ਵਿੱਚ ਚਾਹੇ ਕਾਂਗਰਸੀ ਐਮਪੀ ਸੀ, ਚਾਹੇ ਅਕਾਲੀ ਐਮਪੀ ਸੀ, ਸਾਰਿਆਂ ਨੂੰ ਇਕੱਠੇ ਕੀਤਾ ਤੇ ਪੰਜਾਬ ਦੇ ਮਸਲਿਆਂ ਦੀ ਗੱਲ ਕਰਨ ਦੇ ਲਈ ਇਕੱਠੇ ਕੀਤਾ। ਇਹ 'ਚ ਕੀ ਮਾੜੀ ਗੱਲ ਹੈ? ਉਹ 'ਚ ਕਾਂਗਰਸੀ ਵੀ ਸੀ, ਭਾਜਪਾਈ ਵੀ ਸੀ, ਅਕਾਲੀ ਵੀ ਸੀ, ਸਾਰੇ ਹੀ ਸੀ। ਕੀ ਇਹ ਇੱਦਾਂ ਪਾਰਟੀਆਂ ਦੇ ਗੱਠਜੋੜ ਹੋ ਜਾਂਦੇ ਨੇ? ਮੈਨੂੰ ਲੱਗਦਾ ਕਿ ਹਰਮੀਤ ਸਿੰਘ ਸਰਨਾ ਬੜੇ ਸਿਆਸੀ ਆਗੂ ਨੇ, ਵੱਡੇ ਨੇ, ਦਿੱਲੀ ਦੇ ਸਿੱਖਾਂ ਦੀ ਤੇ ਖਾਸ ਕਰਕੇ ਪੰਜਾਬੀ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਨੇ। ਉਹਨਾਂ ਨੂੰ ਐਸੀ ਰਾਜਨੀਤੀ 'ਚ ਨਹੀਂ ਜਾਣਾ ਚਾਹੀਦਾ। ਜੇ ਉਹਨਾਂ ਦੇ ਵਿੱਦਿਅਕ ਅਦਾਰੇ ਜਿਹੜੇ ਉਹਨਾਂ ਦੇ ਪ੍ਰਬੰਧ ਹੇਠ ਚੱਲਦੇ ਨੇ, ਉਹਨਾਂ 'ਚ ਬੇਨਿਯਮੀਆਂ ਦੀ ਗੱਲ ਸਦਨ ਦੇ ਵਿੱਚ ਚੁੱਕੀ ਜਾਣ ਦਾ, ਮੈਨੂੰ ਲੱਗਦਾ ਕਿ ਉਹਨਾਂ ਨੂੰ ਪਹਿਲਾਂ ਹੀ ਕੰਬਣੀ ਛਿੜ ਗਈ ਕਿ ਐਡੀ ਪ੍ਰੈਸ ਕਾਨਫਰੰਸ ਕਰਤੀ, ਇੱਕ ਛੋਟੀ ਜਿਹੀ ਮੁਲਾਕਾਤ, ਵੱਧ ਤੋਂ ਵੱਧ ਚਾਹ ਪੀ ਆਏ ਹੋਣਗੇ ਹਰਵਿੰਦਰ ਸਰਨਾ ਰਾਹੁਲ ਗਾਂਧੀ ਦੇ ਕੋਲ ਬਹਿ ਕੇ ਦੋ ਬਿਸਕੁਟ ਖਾ ਆਏ ਹੋਣਗੇ ਤੇ ਕਹਿ ਆਏ ਹੋਣਗੇ ਜੀ, ਕਿਉਂਕਿ ਸਰਨਾ ਭਰਾਵਾਂ ਦੀ ਤਾਂ ਗਾਂਧੀ ਪਰਿਵਾਰ ਦੇ ਨਾਲ ਜਾਂ ਕਾਂਗਰਸ ਦੇ ਨਾਲ ਦਿੱਲੀ ਦੇ ਵਿੱਚ ਪਹਿਲਾਂ ਹੀ ਬਹੁਤ ਨੇੜਤਾ ਹੈ। ਇਹ ਉਹਨਾਂ ਦੀ ਪਰਿਵਾਰਕ ਨੇੜਤਾਵਾਂ ਵੀ ਨੇਗੀਆਂ ਜਿਹੜੀਆਂ ਉਹ ਉਹ ਕਾਂਗਰਸੀਆਂ ਦੇ ਨਾਲ ਹੈਗੀਆਂ ਨੇ। ਕੀ ਇਹਦਾ ਮਤਲਬ ਗੱਠਜੋੜ ਹੁੰਦਾ? ਮੈਨੂੰ ਨਹੀਂ ਲੱਗਦਾ ਕਿ ਇਹਦਾ ਮਤਲਬ ਗੱਠਜੋੜ ਹੁੰਦਾ। ਇਹਦਾ ਮਤਲਬ ਗੱਠਜੋੜ ਕਿਵੇਂ ਹੋ ਸਕਦਾ ਹੈ? ਜੇ ਰਾਹੁਲ ਗਾਂਧੀ ਨੂੰ ਕੋਈ ਮਸਲਾ, ਦੇਖੋ ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਨੇਗੇ, ਉਹ ਹੁਣ ਕਾਂਗਰਸ ਦੇ ਇਕੱਲੇ ਆਗੂ ਨਹੀਂ ਗੇ, ਉਹ ਸਮੁੱਚੀਆਂ ਉਹਨਾਂ ਆਵਾਜ਼ਾਂ ਦੇ ਆਗੂ ਨੇ ਜਿਹੜੀਆਂ ਆਵਾਜ਼ਾਂ ਨੇ ਲੋਕ ਸਭਾ ਦੇ ਵਿੱਚ ਜਿਨ੍ਹਾਂ ਨੇ ਦੇਸ਼ ਦੇ ਵਿੱਚ ਹੋ ਰਹੀਆਂ ਗਲਤ ਸਰਕਾਰ ਦੀਆਂ ਗਲਤ ਨੀਤੀਆਂ, ਸਰਕਾਰ ਤੋਂ ਕੋਈ ਮੰਗ ਮਨਾਉਣੀ ਹੈ, ਸਰਕਾਰ ਨੇ ਸਰਕਾਰ ਕੋਈ ਐਸਾ ਕਦਮ ਚੁੱਕਣ ਜਾ ਰਹੀ ਹੈ ਜਿਹੜਾ ਲੋਕ ਵਿਰੋਧੀ ਹੈ, ਸਰਕਾਰ ਐਸਾ ਕਾਨੂੰਨ ਬਣਾਉਣ ਜਾ ਰਹੀ, ਉਹ ਸਾਰੀਆਂ ਆਵਾਜ਼ਾਂ ਦੇ, ਚਾਹੇ ਉਹ ਕਿਸਾਨ ਨੇ, ਮਜ਼ਦੂਰ ਨੇ, ਮਹਿਲਾਵਾਂ ਨੇ, ਨੌਜਵਾਨ ਨੇ, ਧਾਰਮਿਕ ਘੱਟ ਗਿਣਤੀਆਂ ਨੇ, ਉਹ ਸਾਰੀਆਂ ਦੀ ਆਵਾਜ਼ ਨੇ। ਜਿਵੇਂ ਪ੍ਰਧਾਨ ਮੰਤਰੀ ਸਾਰਿਆਂ ਦੇ ਪ੍ਰਧਾਨ ਮੰਤਰੀ ਨੇ, ਉਵੇਂ ਹੀ ਰਾਹੁਲ ਗਾਂਧੀ ਸਾਰੇ ਵਿਰੋਧੀ ਧਿਰਾਂ ਦੇ ਆਗੂ ਨੇਗੇ। ਜਿੰਨੀਆਂ ਵੀ ਵਿਰੋਧ 'ਚ ਉੱਠਣ ਵਾਲੀਆਂ ਆਵਾਜ਼ਾਂ ਨੇ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ, ਗਲਤ ਕੰਮਾਂ ਦੇ ਖਿਲਾਫ, ਉਸ ਉਹ ਸਾਰੀਆਂ ਆਵਾਜ਼ਾਂ ਦੇ ਜਿਹੜਾ ਉਹ ਰਾਹੁਲ ਗਾਂਧੀ ਨੁਮਾਇੰਦਗੀ ਕਰਦੇ ਨੇ। ਉਹਨਾਂ ਨੂੰ ਫਿਰ ਸਾਰਿਆਂ ਨੂੰ ਸਾਰੇ, ਕਿਉਂਕਿ ਉਹਨਾਂ ਨੂੰ ਮੈਂਡੇਟ ਮਿਲਿਆ ਹੋਇਆ ਆ, ਉਹਨਾਂ ਦੀ ਪਾਰਟੀ ਨੂੰ ਇਸ ਚੀਜ਼ ਦਾ ਮੈਂਡੇਟ ਮਿਲਿਆ ਕਿ ਉਹ ਪ੍ਰਿੰਸੀਪਲੀ ਵਿਰੋਧੀ ਧਿਰ ਦੀ ਪਾਰਟੀ ਹੈ, ਮੇਨ ਪ੍ਰਮੁੱਖ ਵਿਰੋਧੀ ਧਿਰ ਹੈ, ਤਾਂ ਕਿਉਂ ਨਾ ਫਿਰ ਉਹਨਾਂ ਦੇ ਨਾਲ ਮੁਲਾਕਾਤ ਕੀਤੀ? ਜਾਂ ਫਿਰ ਕਾਲਕਾ ਤੇ ਕਾਹਲੋਂ ਹੋਰਾਂ ਦੀਆਂ ਆਪਣੀਆਂ ਲੱਤਾਂ ਕੰਬ ਰਹੀਆਂ ਨੇ ਕਿ ਜਦੋਂ ਫਿਰ ਉਹ ਡਿਟੇਲ ਦੇ ਵਿੱਚ ਲੋਕ ਸਭਾ 'ਚ ਉੱਠਿਆ ਉਹ ਮਸਲਾ, ਹੁਣ ਤਾਂ ਉਹ ਦਿੱਲੀ ਦੇ ਖਬਰਾਂ ਦੇ ਵਿੱਚ ਹੀ ਮਿਟ ਮੁੱਟ ਜਾਂਦਾ, ਫਿਰ ਉਹ ਵੱਡੀਆਂ ਸੁਰਖੀਆਂ ਬਣੂਗਾ ਅੰਗਰੇਜ਼ੀ ਦੇ, ਹਿੰਦੀ ਦੇ, ਪੰਜਾਬੀ ਦੇ ਅਖਬਾਰਾਂ ਦੀਆਂ। ਇਸ ਗੱਲ ਦਾ ਡਰ ਹੈ ਤੇ ਉਸ ਨੂੰ ਗੱਠਜੋੜ ਦਾ ਨਾਂ ਦੇ ਦਿੱਤਾ ਜਾਵੇ ਤੇ ਮੁਲਾਕਾਤ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਸ਼ਿਕਾਇਤ ਕਰਨ ਦਾ ਮਸਲਾ, ਇਹ ਮੇਰੀ ਸਮਝ ਤੋਂ ਬਾਹਰ ਦੀਆਂ ਗੱਲਾਂ ਨੇਗੀਆਂ। ਕਾਲਕਾ ਹੋਰੀ ਕਿਹੜਾ ਕਦੇ ਕਿਸੇ ਨੂੰ ਮਿਲੇ ਨਹੀਂਗੇ? ਕਾਲਕਾ ਹੋਰੀ ਐਲ ਕੇ ਅਡਵਾਨੀ ਨੂੰ ਮਿਲਦੇ ਰਹੇ ਜਾਂ ਹੋਰਾਂ ਨੂੰ ਮਿਲਦੇ ਰਹੇ, ਤੇ ਉਹ ਵੀ ਤਾਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਾਉਣ ਦੇ ਵਿੱਚ ਪ੍ਰਮੁੱਖ ਭੂਮਿਕਾ ਨਿਭਾਉਣ ਵਾਲੇ ਲੋਕਾਂ ਚੋਂ ਸੀ, ਤੇ ਤਾਂ ਐਲ ਕੇ ਅਡਵਾਨੀ ਨੇ ਖੁਦ ਆਪਣੀ ਕਿਤਾਬ 'ਚ ਮੰਨਿਆ। ਖੈਰ, ਸਿਆਸਤ ਬਹੁਤ ਡਿੱਗ ਚੁੱਕੀ ਹੈ, ਸਿਆਸਤ ਦਾ ਕੋਈ ਦੀਨ ਧਰਮ ਨਹੀਂ, ਕੋਈ ਨਿਯਮ ਨਹੀਂ, ਕੁਛ ਨਹੀਂ ਬਾਕੀ ਬਚਿਆ। ਜਿਹੜੀ ਪਾਰਟੀ ਦੇ ਨਾਲੋਂ ਕੱਲ੍ਹ ਪਰਸੋਂ ਦੇ ਲੱਗੇ ਨੇ ਜੀ ਸਿੱਖਾਂ ਤੇ ਹਮਲਾ ਕਰਤਾ ਰਾਹੁਲ ਗਾਂਧੀ ਨੇ ਗੱਦਾਰ ਕਹਿ ਕੇ, ਰਵਨੀਤ ਬਿੱਟੂ ਕਿਹੜੇ ਪਾਸਿਓਂ ਸਿੱਖ ਹੈ? ਦਾੜ੍ਹੀ ਉਹਦੀ ਕੱਟੀ ਹੈ, ਕੇਸ ਮੈਨੂੰ ਨਹੀਂ ਪਤਾ ਪੱਗ ਬੰਨ੍ਹਦੇ ਆ, ਸ਼ਾਇਦ ਕੇਸ ਵੀ ਕੱਟੇ ਹੋਣ, ਉਹ ਕਿਹੜੇ ਪਾਸਿਓਂ ਸਿੱਖ ਨੇਗੇ? ਨਾਂ ਦਾ ਸਿੱਖ ਹੋਣਾ ਸਿੱਖ ਹੁੰਦਾ ਹੈ। ਡਾਕਟਰ ਮਨਮੋਹਨ ਸਿੰਘ ਸਾਬਤ ਸੂਰਤ ਸਿੱਖ ਸੀ ਤੇ ਭਾਜਪਾ ਵਾਲਿਆਂ ਨੇ ਉਹਨਾਂ ਦੇ ਆਖਰੀ ਟੈਨ ਓਵਰ 'ਚ ਉਹਨਾਂ ਦੀ ਕਿਹੜੀ ਕਿਹੜੀ ਗੱਲ ਨੂੰ ਲੈ ਕੇ ਉਹਨਾਂ ਦੀ ਬੇਇੱਜ਼ਤੀ ਨਹੀਂ ਕੀਤੀ, ਕਿਹੋ ਜਿਹੇ ਕਿਹੋ ਜਿਹੇ ਗੰਦੇ ਤੇ ਘਟੀਆ ਮੀਮਜ਼ ਨਹੀਂ ਬਣਾਏ ਹੈਗੇ। ਇਹ ਭਾ ਸਤਨਾਮ ਸੰਧੂ ਜਿਹੜੇ ਆ ਚੰਡੀਗੜ੍ਹ ਯੂਨੀਵਰਸਿਟੀ ਵਾਲੇ ਸਿੱਖਿਆ ਦੇ ਵੱਡੇ ਵਪਾਰੀ ਨੇ ਪੰਜਾਬ ਦੇ ਵਿੱਚ, ਉਹ ਇਸ ਤੇ ਬੋਲਣ ਸਦਨ 'ਚ ਬੋਲ ਰਹੇ ਸੀ। ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ ਥੋੜ੍ਹੀ ਥੋੜ੍ਹੀ ਲੋਕਾਂ ਨੂੰ ਕਿ ਤੁਸੀਂ ਕਰ ਕੀ ਰਹੇ ਹੋ, ਕਿਹੜੇ ਪਾਸੇ ਜਾ ਰਹੇ ਹੋ। ਫਿਰ ਮਾੜਾ ਜਿਹਾ ਗਲਮੇ 'ਚ ਹੱਥ ਪਾ ਕੇ ਜਿਹੜੇ ਪਰਲੇ ਬੈਂਚਾਂ ਤੇ ਤੁਹਾਡੇ ਨਾਲ ਬੈਠੇ ਭਾਜਪਾਈ ਨੇ, ਜਿਨ੍ਹਾਂ ਨੇ ਡਾਕਟਰ ਮਨਮੋਹਨ ਸਿੰਘ ਦੀ ਉਹ ਖਿੱਲੀ ਉਡਾਈ, ਇੱਕ ਸਰਦਾਰ ਦੀ, ਉਹ ਵੀ ਸਾਬਤ ਸੂਰਤ ਸਰਦਾਰ ਦੀ, ਸਾਬਤ ਸੂਰਤ ਸਿੱਖ ਦੀ, ਪੰਜਾਬੀ ਦੀ, ਤੇ ਇੱਕ ਘੋਨਾ ਮੋਨਾ ਜਿਹੜਾ ਜਿਹੜਾ ਜਿਹਨੂੰ ਸਿੱਖੀ ਸਿਧਾਂਤ ਦਾ ਵੀ ਕੁਛ ਪਤਾ ਨਹੀਂਗਾ, ਉਹਦੇ ਬਾਰੇ ਤੁਸੀਂ ਕਹੀ ਜਾਂਦੇ ਹੋ ਕਿ ਬੇਇੱਜ਼ਤੀ ਕਰਤੀ। ਪੰਜਾਬ 'ਚ ਤਾਂ ਖੈਰ ਇਹਨਾਂ ਨੂੰ ਰਿਸਪੌਂਸ ਨਹੀਂ ਮਿਲਿਆ, ਅਖਬਾਰਾਂ ਦੀਆਂ ਸੁਰਖੀਆਂ ਸਰਖੀਆਂ ਲਵਾਈ ਜਾਂਦੇ ਆ। ਖੈਰ, ਪਰ ਅਕਾਲੀ ਦਲ ਬੀਜੇਪੀ ਦਾ, ਮਾਫ ਕਰਨਾ, ਕਾਂਗਰਸ ਦਾ ਗੱਠਜੋੜ ਹੈ ਜਿਹੜਾ, ਉਹ ਮੇਰੇ ਨਜ਼ਦੀਕ ਉਹ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇਹ ਤੋਖਲਾ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂਆਂ ਦਾ, ਪ੍ਰਬੰਧਕਾਂ ਦਾ, ਕਿ ਉਹਨਾਂ ਨੂੰ ਡਰ ਹੈ ਕਿ ਕਿਤੇ ਉਹਨਾਂ ਦੇ ਪਰਦੇ ਨਾ ਚੁੱਕੇ ਜਾਣ, ਇਸ ਕਰਕੇ ਉਹ ਇਸ ਚੀਜ਼ ਨੂੰ ਇਹ ਰੰਗ ਦੇਣ ਦੀ ਕੋਸ਼ਿਸ਼ ਕਰਦੇ ਨਜ਼ਰ ਆਉਂਦੇ ਆ। ਖੈਰ, ਭਵਿੱਖ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਵੀਹ ਸੌ ਸਤਾਈ ਦੇ ਵਿੱਚ ਹੋ ਜਾਵੇਗਾ। ਜੇ ਹੋਇਆ ਵੀ ਤਾਂ ਇੱਕ ਸਮਾਂ ਪਾ ਕੇ, ਘੱਟੋ ਘੱਟ ਆਪਾਂ ਸ਼ਾਇਦ ਉਸ ਸਮੇਂ ਦੇ ਵਿੱਚ ਹੋਈਏ ਵੀ ਨਾ ਹੋਈਏ ਵਾਲੀ ਸਥਿਤੀ ਹੈ ਕਿ ਘੱਟੋ ਘੱਟ ਤੀਹ ਪੈਂਤੀ ਸਾਲ ਦਾ ਸਮਾਂ ਜਿਹੜਾ ਉਹ ਲੱਗ ਸਕਦਾ। ਉਸ ਤੋਂ ਪਹਿਲਾਂ ਐਸੀਆਂ ਸੰਭਾਵਨਾਵਾਂ ਤੇ ਫਿਲਹਾਲ ਤਾਂ ਨਹੀਂ ਕੋਈ ਸੰਭਾਵਨਾ ਦਿਖਦੀ। ਆਉਂਦਾ ਸਮਾਂ ਬਾਕੀ ਕੁਝ ਕਹਿ ਨਹੀਂ ਸਕਦੇ, ਸਿਆਸਤ ਦੇ ਵਿੱਚ ਹਰ ਚੀਜ਼ ਸੰਭਵ ਹੈ, ਕੌਣ ਕਿਹਦੇ ਨਾਲ ਤੁਰ ਪੈਂਦਾ। ਭਾਜਪਾ ਨੇ ਉਹਨਾਂ ਲੋਕਾਂ ਨਾਲ ਵੀ ਗੱਠਜੋੜ ਕਰ ਲਿਆ ਜਿਹੜੇ ਭਾਜਪਾ ਦੇ ਮੂਲ ਉਸੂਲ, ਜਾਣੀ ਕਿ ਇੱਕ ਭਾਰਤ ਸ਼੍ਰੇਸ਼ਠ ਭਾਰਤ, ਇੱਕ ਨਸਲ, ਇੱਕ ਫਲਾਨੇ ਧਮਕਾਨੇ ਵਾਲੇ ਸਿਲਸਿਲੇ 'ਚ ਚੱਲਦੇ ਆ, ਉਹਨਾਂ ਨਾਲ ਵੀ ਜਿਹੜਾ ਗੱਠਜੋੜ ਕਰ ਲਿਆ। ਤਾਂ ਇੱਥੇ ਕੁਝ ਵੀ ਸੰਭਵ ਹੈ।